ਸਿੱਖਾਂਗੇ। ਜੀਵਨ ਦੀਆਂ ਗੱਲਾਂ ਪ੍ਰਭੂ ਦੇ ਕੋਲ ਆ। ਅਸੀਂ ਪੜ੍ਹਾਂਗੇ 60 ਆਇਤ ਵੀ ਇਸੇ ਹਿੱਸੇ ਦੀ। ਹਾਂਜੀ, ਇਸੇ ਦੀ 60।
ਇਸ ਲਈ ਉਹਦੇ ਚੇਲਿਆਂ ਵਿੱਚੋਂ ਬਹੁਤਿਆਂ ਨੇ ਸੁਣ ਕੇ ਆਖਿਆ ਜੋ ਇਹ ਔਖੀ ਗੱਲ ਹੈ।
ਪ੍ਰਭੂ ਦੇ ਹੁਕਮ ਨੂੰ ਮੰਨਣਾ ਚੇਲੇ ਨੂੰ ਲੱਗਿਆ ਕਿ ਸ਼ਾਇਦ ਔਖੀ ਗੱਲ ਆ। ਪ੍ਰਭੂ ਨੇ ਕੁਝ ਉਹਨਾਂ ਨੂੰ ਵਿਧੀਆਂ ਕਾਨੂੰਨ ਦੱਸੇ, ਪ੍ਰਭੂ ਨੇ ਕੁਝ ਉਹਨਾਂ ਨੂੰ ਹੁਕਮ ਦੱਸੇ, ਤੇ ਪਰ ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਨੂੰ ਇਹ ਗੱਲ ਬੜੀ ਬੁਰੀ ਲੱਗੀ। ਲਿਖਿਆ ਵੀ ਇਹ ਗੱਲ ਜਿਹੜੀ ਸੀ ਔਖੀ ਸੀਗੀ ਜੋ ਪ੍ਰਭੂ ਨੇ ਦੱਸਿਆ ਸੀਗਾ। ਜੋ ਪ੍ਰਭੂ ਸਾਨੂੰ ਕਹਿੰਦੇ ਆ ਨਾ, ਕਈ ਵਾਰ ਸਾਨੂੰ ਔਖਾ ਲੱਗਦਾ, ਲੱਗਦਾ ਨਾ ਔਖਾ ਕਈ ਵਾਰੀ ਵੀ ਪ੍ਰਭੂ ਇੰਨੀ ਗਰਮੀ ਦੇ ਵਿੱਚ ਕਿੱਦਾਂ ਜਾਵਾਂਗੇ ਅਸੀਂ ਚਰਚ ਵਿੱਚ, ਹਨਾ? ਤੇ ਜਿਨ੍ਹਾਂ ਨੂੰ ਪ੍ਰਭੂ ਨੇ ਪਿਆਰ ਕੀਤਾ ਆ, ਉਹਨਾਂ ਨੂੰ ਪ੍ਰਭੂ ਲੈ ਕੇ ਆਉਂਦਾ, ਉਹਨਾਂ ਵਾਸਤੇ ਇੰਤਜ਼ਾਮ ਵੀ ਕਰਦਾ। ਕੁਝ ਗੱਲਾਂ ਸਾਡੇ ਲਈ ਬੜੀਆਂ ਔਖੀਆਂ ਲੱਗਦੀਆਂ, ਪਰ ਪ੍ਰਭੂ ਦੇ ਵਾਸਤੇ ਉਹ ਗੱਲਾਂ ਔਖੀਆਂ ਨਹੀਂ ਆ। ਪ੍ਰਭੂ ਦੇ ਵਾਸਤੇ ਗੱਲਾਂ ਸੌਖੀਆਂ ਹੀ ਆ। ਸਾਡੇ ਵਾਸਤੇ ਔਖੀਆਂ ਹੋ ਸਕਦੀਆਂ, ਪਰ ਪ੍ਰਭੂ ਦੇ ਵਾਸਤੇ ਕੋਈ ਗੱਲਾਂ ਔਖੀਆਂ ਨਹੀਂ ਆ। ਪੜ੍ਹਾਂਗੇ ਉਸ ਤੋਂ ਅੱਗੇ ਕੀ ਲਿਖਿਆ ਦਾ।
ਇਹਨੂੰ ਕੌਣ ਸੁਣ ਸਕਦਾ ਹੈ?
ਹਾਂ, ਇਹ ਔਖੀਆਂ ਗੱਲਾਂ ਨੂੰ ਲਿਖਿਆ ਕੌਣ ਸੁਣ ਸਕਦਾ? ਜਦੋਂ ਸਾਡੇ ਉਸਤਾਦ ਜੀ ਸਾਨੂੰ ਕਲਾਮ ਸੁਣਾਉਂਦੇ ਹੁੰਦੇ ਸੀਗੇ, ਤੇ ਉਹਨਾਂ ਨੇ ਜਿੱਦਾਂ ਮੈਂ ਕਈ ਵਾਰ ਦੱਸਿਆ, ਤੇ ਜਿੱਦਾਂ ਆਲੂ ਨਹੀਂ ਹੁੰਦਾ, ਆਲੂ ਸਬਜ਼ੀ ਬਣਾਉਂਦੇ ਅਸੀਂ, ਹਨਾ, ਆਲੂ ਨੂੰ ਅਸੀਂ ਉਹਦੇ ਛਿਲਕਾ ਲਾਹ ਦਈਦਾ, ਥੋੜ੍ਹੀ ਦੇਰ ਰੱਖ ਦਿਓ ਉਹਨੂੰ, ਤੇ ਉਹ ਕਿੱਦਾਂ ਦਾ ਹੋ ਜਾਂਦਾ ਭਲਾ?
ਕਾਲਾ।
ਕਾਲਾ ਹੋ ਜਾਂਦਾ ਨਾ। ਉਹਨੂੰ ਫੇਰ ਥੋੜ੍ਹਾ ਛਿੱਲ ਦਿਓ ਤੇ ਫੇਰ
ਚਿੱਟਾ।
ਇਦਾਂ ਸਾਡੇ ਉਸਤਾਦ ਸਾਨੂੰ ਛਿੱਲਦੇ ਹੁੰਦੇ ਸੀਗੇ। ਜਦੋਂ ਲੱਗਣਾ ਵੀ ਇਹ ਬੰਦਾ ਐਤਵਾਰ ਦੀ ਛੁੱਟੀ ਕਰਨ ਲੱਗ ਪਿਆ, ਔਰ ਇਹ ਬੰਦਾ ਜਿਹੜਾ ਆ ਨਾ ਵੀ ਇਹ ਬੰਦਗੀ 'ਚ ਘੱਟ ਹੀ ਆਉਂਦਾ, ਇਹ ਬੰਦਾ ਦਸਵੰਧ ਵੀ ਮੇਰਾ ਖਾਣ ਲੱਗ ਪਿਆ, ਤੇ ਇਹ ਬੰਦਾ ਦਾਨ ਵੀ ਘੱਟ ਹੀ ਪਾਉਂਦਾ, ਤੇ ਫਿਰ ਪਤਾ ਕੀ ਕਰਦੇ ਹੁੰਦੇ ਉਹ? ਉਹਨਾਂ ਨੇ ਵਚਨ ਦੇ ਦੁਆਰਾ ਸਾਨੂੰ ਕੀ ਕਰਨਾ ਭਲਾ? ਕੀ ਕਰਨਾ? ਅੱਛਾ, ਅਸੀਂ ਆਪਣੀ ਛਿੱਲ ਲੁਹਾਈ ਹੋਈ ਹੈ, ਤੇ ਤੁਸੀਂ ਬੋਲੋ ਹਾਲੇਲੂਇਆ। ਤੁਹਾਨੂੰ ਨਹੀਂ ਆਪਾਂ ਇਦਾਂ ਕਰਨਾ, ਤੁਸੀਂ ਸਮਝਦਾਰ ਆ, ਤੁਸੀਂ ਦੁਬਈ ਵਿੱਚ ਰਹਿੰਦੇ, ਪੜ੍ਹੇ ਲਿਖੇ ਬੰਦੇ ਸਾਰੇ। ਆਮੀਨ। ਕੀ ਲਿਖਿਆ ਦਾ? ਪੜ੍ਹਾਂਗੇ ਉਸ ਤੋਂ ਅੱਗੇ।
ਇਹਨੂੰ ਕੌਣ ਸੁਣ ਸਕਦਾ ਹੈ?
ਇਹਨੂੰ ਕੌਣ ਸੁਣ ਸਕਦਾ? ਕਲਾਮ ਦੀਆਂ ਸਖਤ ਗੱਲਾਂ ਨੂੰ ਕੌਣ ਸੁਣ ਸਕਦਾ?
ਪਰ ਯਿਸੂ ਨੇ ਜੋ ਆਪਣੇ ਮਨ ਵਿੱਚ ਇਹ ਜਾਣਿਆ ਭਈ ਮੇਰੇ ਚੇਲੇ ਇਸ ਗੱਲ ਉੱਤੇ ਬੁੜਬੁੜਾਉਂਦੇ ਹਨ।
ਹਾਂ, ਚੇਲੇ ਬੁੜਬੁੜਾਉਂਦੇ ਸੀ। ਪਤਾ ਗੱਲ ਕੀ ਸੀ? ਤੁਹਾਨੂੰ ਗੱਲ ਨਹੀਂ ਦੱਸੀ ਹਾਲੇ ਤੱਕ ਮੈਂ, ਉਹ ਗੱਲ ਕੀ ਸੀਗੀ, ਹਨਾ? ਆਪਾਂ ਉਹ ਗੱਲ ਸਿੱਖਣੀ ਆ। ਕਈ ਗੱਲਾਂ ਇਦਾਂ ਦੀਆਂ ਕਲਾਮ ਦੇ ਵਿੱਚ, ਮੈਂ ਅਕਸਰ ਕਹਿਣਾ ਹੁੰਦਾ ਕਿ ਕਈ ਗੱਲਾਂ ਬਹੁਤ ਸਖਤ ਆ, ਕਈ ਗੱਲਾਂ ਬਹੁਤ ਸਖਤ ਆ, ਬੜੀਆਂ ਔਖੀਆਂ ਲੱਗਦੀਆਂ ਗੱਲਾਂ ਸਾਨੂੰ ਕਈ ਵਾਰੀ, ਤੇ ਪਰ ਜਦੋਂ ਅਸੀਂ ਕਰਨ ਲੱਗ ਪਈਏ ਫਿਰ ਕੀ ਲੱਗਦਾ? ਬੜਾ ਔਖਾ ਕੰਮ ਲੱਗਦਾ ਨਾ, ਬੜਾ ਸੌਖਾ ਹੋ ਜਾਂਦਾ ਜਦੋਂ ਅਸੀਂ ਕਰਨ ਲੱਗ ਪੈਂਦੇ ਆ। ਤਾਂ ਮੈਂ 2 ਹਫ਼ਤੇ ਤੋਂ ਬੱਸ ਵਿੱਚ ਆ ਰਿਹਾ, ਬੱਸ ਵਿੱਚ, ਫਿਰ ਟ੍ਰੇਨ 'ਚ ਤੇ ਫਿਰ ਵੈਨ 'ਚ। ਰੱਬ ਦਾ ਧੰਨਵਾਦ ਆ, ਤਿੰਨ ਸਵਾਰੀਆਂ ਕਰਕੇ ਆਉਣਾ ਮੈਂ। ਆਮੀਨ। ਬੋਲੋ ਹਾਲੇਲੂਇਆ। ਤੇ ਮੈਂ ਕਹਿੰਦਾ ਵੀ ਮੇਰੀ ਤਰ੍ਹਾਂ ਸਾਡੇ ਭਾਈ ਵੀ ਇਦਾਂ ਹੀ ਤਿੰਨ ਸਵਾਰੀਆਂ ਨੇ, ਪਰ ਇੱਕ ਸਵਾਰੀ ਤਾਂ ਕਰਕੇ ਆਇਆ ਕਰੋ, ਇੱਕ ਨਹੀਂ ਚਲੋ ਦੋ ਤਾਂ ਕਰਕੇ ਆਇਆ ਕਰੋ। ਆਮੀਨ।
ਆਮੀਨ।
ਇਹ ਗੱਲਾਂ ਔਖੀਆਂ ਲੱਗਦੀਆਂ ਕਿ ਸੌਖੀਆਂ? ਮੰਨਣ ਯੋਗ ਹੈ ਕਿ ਨਹੀਂ ਹੈ? ਪ੍ਰਭੂ ਦੇ ਚੇਲੇ ਕਹਿੰਦੇ ਸੀ ਔਖੀਆਂ ਲੱਗਦੀਆਂ ਗੱਲਾਂ ਨਾ। ਗੱਲ ਕੀ ਸੀ ਵਿੱਚੋਂ? ਪੜ੍ਹਾਂਗੇ, ਪੂਰਾ ਕਰ ਦਿਓ ਹਿੱਸਾ, ਟਾਈਮ ਹੋ ਗਿਆ।
ਉਹਨਾਂ ਨੂੰ ਆਖਿਆ, ਇਹ ਤੋਂ ਤੁਹਾਨੂੰ ਠੋਕਰ ਲੱਗਦੀ ਹੈ। ਫੇਰ ਕੀ ਹੋਵੇਗਾ ਜੇਕਰ ਤੁਸੀਂ ਮਨੁੱਖ ਦੇ ਪੁੱਤਰ ਨੂੰ ਉਤਾਂਹ ਚੜ੍ਹਦਾ ਵੇਖੋਗੇ, ਜਿੱਥੇ ਉਹ ਪਹਿਲਾਂ ਸੀ? ਜੀਵਨ ਦਾਤਾ ਤਾਂ ਆਤਮਾ ਹੈ, ਮਾਸ ਤੋਂ ਕੁਝ ਲਾਭ ਨਹੀਂ। ਜਿਹੜੀਆਂ ਗੱਲ
ਇਸ ਦੀ ਅਸੀਂ ਇੱਕ ਹੋਰ ਆਇਤ ਉੱਪਰ ਪੜ੍ਹ ਲਵਾਂਗੇ, 53 ਆਇਤ ਪੜ੍ਹ ਦਿਓ।
ਤਦ ਯਿਸੂ ਨੇ ਉਹਨਾਂ ਨੂੰ ਆਖਿਆ, ਮੈਂ ਤੁਹਾਨੂੰ ਸੱਚ-ਸੱਚ ਆਖਦਾ ਹਾਂ, ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ ਅਤੇ ਉਹਦਾ ਲਹੂ ਨਾ ਪੀਓ, ਤਾਂ ਤੁਹਾਡੇ ਵਿੱਚ ਜੀਵਨ ਨਹੀਂ।
ਹਾਲੇਲੂਇਆ। ਆਹ ਸੀ ਉਹ ਸਖਤ ਗੱਲ ਜਿਹਦਾ ਕਰਕੇ ਚੇਲਿਆਂ ਨੂੰ ਪ੍ਰਭੂ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਨਹੀਂ ਸੀ। ਪ੍ਰਭੂ ਨੇ ਕੀ ਕਿਹਾ? ਤੁਸੀਂ ਮੇਰਾ ਮਾਸ ਖਾਓ ਤੇ ਮੇਰਾ ਲਹੂ। ਇਹ ਚੇਲੇ ਨੂੰ ਗੱਲ ਹੀ ਨਹੀਂ ਸਮਝ ਆਉਂਦੀ ਸੀ ਵੀ ਇਹ ਗੱਲ ਕੀ, ਪ੍ਰਭੂ ਗੱਲ ਕੀ ਕਰ ਰਿਹਾ ਹੈ। ਕੁਝ ਗੱਲਾਂ ਇਦਾਂ ਦੀਆਂ ਸਾਨੂੰ ਸਮਝ ਨਹੀਂ ਆਉਂਦੀਆਂ। ਕਈ ਵਾਰ ਤਾਂ ਸਾਰੀ ਉਮਰ ਹੀ ਗੱਲਾਂ ਸਮਝ ਆਉਂਦੀਆਂ ਨਹੀਂ। ਕੁਝ ਗੱਲਾਂ ਸਾਰੀ ਉਮਰ ਹੀ ਸਮਝ ਆਉਂਦੀਆਂ ਨਹੀਂ। ਔਰ ਕੁਝ ਕਲਾਮ ਦੀਆਂ ਗੱਲਾਂ, ਕੁਝ ਪਰਮੇਸ਼ਰ ਦੇ ਕਲਾਮ ਦੀਆਂ ਗੱਲਾਂ ਸਾਨੂੰ ਅੱਜ ਤੱਕ ਸਮਝ ਆਈਆਂ ਨਹੀਂ। ਉਹਦੇ ਵਾਸਤੇ ਦੁਆ ਕਰਦੇ ਰਹਿਣਾ ਕਿ ਖੁਦਾਵੰਦ, ਜਿਹੜੀਆਂ ਗੱਲਾਂ ਦੀ ਹਾਲੇ ਤੱਕ ਸਮਝ ਨਹੀਂ ਆਈ, ਉਹ ਗੱਲਾਂ ਦੀ ਮੈਨੂੰ ਸਮਝ ਆ ਜਾਣੀ ਚਾਹੀਦੀ ਹੈ। ਪ੍ਰਭੂ ਨੇ ਕਿਹਾ, ਅਗਰ ਤੁਸੀਂ ਮੇਰਾ ਮਾਸ ਨਹੀਂ ਖਾਂਦੇ ਤੇ ਮੇਰਾ ਲਹੂ ਨਹੀਂ ਪੀਂਦੇ, ਤੇ ਮੇਰਾ ਤੁਹਾਡੇ ਨਾਲ ਕੋਈ ਵੀ ਹਿੱਸਾ ਇਹਦਾ ਮਤਲਬ ਇੱਕ ਵਿਸ਼ਵਾਸੀ ਦੇ ਵਾਸਤੇ ਪ੍ਰਭੂ ਭੋਜ ਦੇ ਵਿੱਚ ਆਪਣਾ ਹੱਥ ਵਧਾਉਣਾ ਬਹੁਤ ਹੀ ਜ਼ਰੂਰੀ ਆ।
ਨਹੀਂ।
ਪ੍ਰਭੂ ਭੋਜ ਦਾ ਮਤਲਬ ਹੈ, ਰੋਟੀ ਦਾ ਮਤਲਬ ਹੈ ਪ੍ਰਭੂ ਯਿਸੂ ਮਸੀਹ ਦਾ ਬਦਨ, ਤੇ ਇਸ ਪਿਆਲੇ ਦਾ ਮਤਲਬ ਹੈ ਪ੍ਰਭੂ ਯਿਸੂ ਮਸੀਹ ਦਾ ਲਹੂ। ਜਿਹੜਾ ਰੋਟੀ ਨਹੀਂ ਖਾਂਦਾ, ਲਹੂ ਨਹੀਂ ਪੀਂਦਾ, ਉਹਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਕੋਈ ਵੀ ਹਿੱਸਾ ਨਹੀਂ। ਤੇ ਚੇਲੇ ਕਹਿੰਦੇ, ਸਾਨੂੰ ਪ੍ਰਭੂ ਕਿੱਦਾਂ ਆਪਣਾ ਮਾਸ ਖਾਣ ਲਈ ਦੇਣ ਡਿਆ ਵਾ, ਸਾਨੂੰ ਕਿੱਦਾਂ ਆਪਣਾ ਲਹੂ ਪੀਣ ਦੇ ਵਾਸਤੇ ਦੇ ਰਿਹਾ ਆ? ਸੋ ਅਸੀਂ ਆਪਣੇ ਆਪ ਨੂੰ ਤਿਆਰ ਕਰਨਾ ਕਿ ਅਸੀਂ ਪ੍ਰਭੂ ਦੇ ਬਦਨ ਦੇ ਵਿੱਚ ਸਾਂਝੀ ਹੋਈਏ, ਪ੍ਰਭੂ ਦੇ ਲਹੂ ਦੇ ਵਿੱਚ ਸਾਂਝੀ ਹੋਈਏ, ਤਾਂ ਕਿ ਅਸੀਂ ਜ਼ਿੰਦਗੀ ਨੂੰ ਪਾ ਲਈਏ। ਪਤਰਸ ਕੀ ਕਹਿ ਰਿਹਾ? ਪ੍ਰਭੂ ਜੀ, ਜੀਵਨ ਦੀਆਂ ਗੱਲਾਂ ਤੇਰੇ ਕੋਲ ਆ, ਤੈਨੂੰ ਛੱਡ ਕੇ ਮੈਂ ਕਿਤੇ ਜਾਣਾ। ਦੋਨਾਂ ਜੀਵਨਾਂ ਦੀਆਂ ਗੱਲਾਂ ਪ੍ਰਭੂ ਯਿਸੂ ਮਸੀਹ ਦੇ ਕੋਲ ਹੈ। ਕਿੰਨੇ ਜੀਵਨਾਂ ਦੀਆਂ? ਐਦਾਂ ਕਰੋ ਭਲਾ, ਮੇਰੇ ਦੋਸਤ ਪਾਸਟਰ ਇੱਥੇ ਆਏ ਸੀ, ਦਾਵਤ ਕਰਾਉਂਦੇ ਸੀ। ਕਿੰਨੀਆਂ ਗੱਲਾਂ, ਕਿੰਨੇ ਜੀਵਨ?
ਦੋ।
ਬਸ, ਧੰਨਵਾਦ ਜੀ। ਦੋ ਜੀਵਨ ਦੀਆਂ ਗੱਲਾਂ ਦੋਨੋਂ ਪ੍ਰਭੂ ਯਿਸੂ ਮਸੀਹ ਦੇ ਕੋਲ ਆ। ਧਰਤੀ ਤੇ ਰਹਿ ਕੇ ਜਿਹੜਾ ਜੀਵਨ ਗੁਜ਼ਾਰਦੇ, ਇਹਦੀਆਂ ਵੀ ਗੱਲਾਂ ਪ੍ਰਭੂ ਦੇ ਕੋਲ ਹੀ ਹੈ। ਤੇ ਜਦੋਂ ਅਸੀਂ ਆਪਣਾ ਸਫ਼ਰ ਪੂਰਾ ਕਰਕੇ ਚਲੇ ਜਾਣਾ ਆ, ਫਿਰ ਸਵਰਗੀ ਜੀਵਨ ਜਿਹੜਾ ਸਾਨੂੰ ਮਿਲਣਾ, ਸਦੀਪ ਕਾਲ ਦਾ ਜੀਵਨ, ਉਹਦੀਆਂ ਵੀ ਗੱਲਾਂ ਕਿਹਦੇ ਕੋਲ ਆ?
ਪ੍ਰਭੂ ਯਿਸੂ।
ਬੋਲੋ ਹਾਲੇਲੂਇਆ। ਹਾਲੇਲੂਇਆ। ਖੁਦਾਵੰਦ ਤੁਹਾਨੂੰ ਬੜੀ ਬਰਕਤ ਦੇਵੇ। ਅਸੀਂ ਆਪਣੇ ਆਪ ਨੂੰ ਪ੍ਰਭੂ ਭੋਜ ਦੇ ਵਾਸਤੇ ਤਿਆਰ ਕਰੀਏ, ਔਰ ਜਿਨ੍ਹਾਂ ਨੇ ਬਪਤਿਸਮਾ ਲਿਆ ਹੋਇਆ, ਉਹ ਪ੍ਰਭੂ ਭੋਜ ਦੇ ਵਿੱਚ ਹਿੱਸਾ ਲੈ ਸਕਦੇ ਆ। ਪਰ ਜਿਨ੍ਹਾਂ ਨੇ ਹਾਲੇ ਪ੍ਰਭੂ ਯਿਸੂ ਮਸੀਹ ਦੇ ਹੁਕਮ ਨੂੰ ਪੂਰਾ ਨਹੀਂ ਕੀਤਾ, ਉਹ ਉਨੀ ਦੇਰ ਤੱਕ ਆਪਣੇ ਆਪ ਨੂੰ ਰੋਕ ਕੇ ਰੱਖਣ ਜਦ ਤੱਕ ਉਹ ਬਪਤਿਸਮਾ ਨਹੀਂ ਲੈ ਲੈਂਦੇ, ਜਦ ਤੱਕ ਪ੍ਰਭੂ ਦੇ ਹੁਕਮ ਨੂੰ ਪੂਰਾ ਨਹੀਂ ਕਰਦੇ। ਔਰ ਪ੍ਰਭੂ ਦੇ ਹੁਕਮ ਨੂੰ ਪੂਰਾ ਕਰਨ ਤੋਂ ਬਾਅਦ ਅਸੀਂ ਪ੍ਰਭੂ ਭੋਜ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਆ ਉਹ ਸ਼ਾਮਿਲ ਕਰ ਸਕਦੇ ਹਾਂ। ਸਾਡੇ ਭਾਈ ਜਿਨ੍ਹਾਂ ਨੇ ਪੈਰ ਧੋਣ ਦੀ ਸੇਵਾ ਕਰਨੀ ਹੈ, ਤੁਸੀਂ ਅੱਗੇ ਆ ਜਾਓ, ਭਾਵੇਂ ਅੱਗੇ ਆ ਜਾਓ ਹੁਣ।